ਅਫਸੋਸ ਦੀ ਗੱਲ ਹੈ, ਕਈ ਪੰਚਾਇਤਾਂ ਇਹੋ ਜਿਹੀਆਂ ਨੇ। ਇੱਥੇ ਬਾਂਸ ਬਰੇਲੀ ਇੱਕ ਪਿੰਡ ਹੈ, ਡੋਗਰ ਹਮੇਸ਼ਾ ਚੋਂ ਪੱਤੀ ਵੱਖਰੀ ਹੋਈ ਹੈ। ਸਾਰੇ ਪਿੰਡ ਦੇ ਵਿੱਚ ਇੱਕ ਵੀ ਘਰ ਸ਼ਡਿਊਲ ਕਾਸਟ ਵੀਰਾਂ ਦਾ ਹੈ ਨਹੀਂ, ਉਸ ਪਿੰਡ ਨੂੰ ਐਸਸੀ ਕਰ ਦਿੱਤਾ। ਬਹੁਤ ਸਾਰੇ ਲੋਕਾਂ ਦੀਆਂ ਵਾਰਡ ਬੰਦੀਆਂ ਦੇ ਵਿੱਚ ਇੱਥੋਂ ਦੇ ਐਮਐਲਏ ਦੇ ਕਹਿਣ ਦੇ, ਅਨਫੋਰਚੂਨੇਟ ਗੱਲ ਹੈ ਕਿ ਕਿਸੇ ਦੀ ਵੋਟ ਕਿਤੇ ਹੈ, ਉਹਨੂੰ ਦੂਸਰੇ ਵਾਰਡਾਂ 'ਚ ਪਹੁੰਚਾ ਦਿੱਤਾ। ਰਿਜ਼ਰਵੇਸ਼ਨ ਜਿਹੜੀ ਮਹਿਕਮੇ ਨੂੰ ਚਾਹੀਦੀ ਸੀ ਕੈਲੰਡਰ ਮੁਤਾਬਕ ਕਰਨੀ, ਉਹ ਆਪ ਦੇ ਐਮਐਲਏ ਕਰ ਰਹੇ ਨੇ। ਵੱਡੇ ਪੈਮਾਨੇ ਤੇ ਲੁੱਟ ਹੈ। ਦੋ ਦੋ ਤਿੰਨ ਤਿੰਨ ਪਾਸਿਓਂ ਇਹਨਾਂ ਦੇ ਐਮਐਲਏ ਪੈਸੇ ਲੈ ਰਹੇ ਨੇ। ਪਹਿਲੇ ਤੇ ਕਿਸੇ ਨੂੰ ਕਹਤਾ ਰਿਜ਼ਰਵੇਸ਼ਨ ਕਰਦੇ ਨੇ, ਉਹਦੇ ਕੋਲ ਫੜ ਲਏ ਨੇ। ਕਿਸੇ ਨੇ ਕਹਤਾ ਰਿਜ਼ਰਵੇਸ਼ਨ ਰੋਕ ਤੋਂ, ਉਹਦੇ ਕੋਲ ਫੜ ਲਏ ਨੇ। ਜਿਹੜਾ ਆਇਆ ਉਹਦੇ ਕੋਲ ਪੈਸਿਆਂ ਦਾ। ਮੇਰਾ ਖਿਆਲ ਹੈ ਇੰਨੀ ਕਰਪਟ ਗਵਰਨਮੈਂਟ, ਇੰਨੇ ਕਰਪਟ ਇਹਨਾਂ ਦੇ ਐਮਐਲਏ, ਜਦੋਂ ਦਾ ਦੇਸ਼ ਆਜ਼ਾਦ ਹੋਇਆ ਮੈਂ ਨਹੀਂ ਕਿਤੇ। ਇਹ ਮੈਂ ਸਮਝਦਾ ਕਿ ਸਾਰਿਆਂ ਨਾਲੋਂ ਵੱਡਾ ਜਮਹੂਰੀਅਤ ਦਾ ਕਤਲ ਭਗਵੰਤ ਨੇ ਤੇ ਇਹਦੀ ਟੀਮ ਨੇ ਕੀਤਾ। ਅਲੀ ਬਾਬਾ ਤੇ ਚਾਲੀ ਚੋਰਾਂ ਵਾਲਾ ਇਹਨਾਂ ਦਾ ਕੰਮ ਹੈ। ਕੋਈ ਸੈਕਟਰੀ ਅਵੇਲੇਬਲ ਨਹੀਂ, ਟੈਲੀਫੋਨ ਸੈਕਟਰੀ ਨੇ ਬੰਦ ਕੀਤੇ ਨੇ। ਕਿਸੇ ਨਾਲ ਗੱਲ ਕਰੀ ਦੀ, ਉਹ ਕਹਿੰਦੇ ਜੀ ਅਸੀਂ ਕਰੀਏ ਕੀ, ਸਾਨੂੰ ਡਰਾਇਆ ਧਮਕਾਇਆ ਬੜਾ। ਬੀਡੀਪੀਓ ਕਿਤੇ ਨਹੀਂ ਕੋਈ ਲੱਭਦਾ, ਕਿਤੇ ਸੈਕਟਰੀ ਨਹੀਂ ਲੱਭਦਾ, ਕੋਈ ਟੈਲੀਫੋਨ ਨਹੀਂ ਕਰਦੇ। ਸੋ ਮੈਂ ਸਮਝਦਾ ਕਿ ਵੱਡੇ ਪੈਮਾਨੇ ਤੇ ਵੱਡੀ ਧਾਂਦਲੀ ਹੈ। ਸੱਤਰ ਫੀਸਦੀ ਪੰਜਾਬ ਪਿੰਡਾਂ 'ਚ ਵਸਦਾ। ਇਹਨਾਂ ਨੇ ਜਿਹੜੀ ਸਹੀ ਜਮਹੂਰੀਅਤ ਹੈ, ਲੋਕ ਰਾਜ ਸਾਡਾ ਪੰਚਾਇਤਾਂ ਤੋਂ ਸ਼ੁਰੂ ਹੁੰਦਾ ਹੈ, ਇਹਨਾਂ ਪੰਚਾਇਤਾਂ ਦੇ ਇੰਟਰਸਟ ਹੀ ਕਤਲ ਕਰ ਦਿੱਤੇ। ਤੋ ਇਸ ਕਿਸਮ ਦੀ ਸਰਕਾਰ ਤੋਂ ਕੀ ਅਸੀਂ ਐਕਸਪੈਕਟ ਕਰ, ਜਿੱਥੇ ਫ੍ਰੀ ਇਲੈਕਸ਼ਨ ਨਹੀਂ ਹੋ ਸਕਦੀ? ਭਗਵੰਤ ਨੇ ਅਸੈਂਬਲੀ ਦੇ ਵਿੱਚ, ਫਲੋਰ ਆਫ the house ਦੇ ਵਿੱਚ ਇਸ ਗੱਲ ਦੀ ਸਾਨੂੰ ਸਾਰੇ ਹਾਊਸ ਨੂੰ ਤੇ ਪੰਜਾਬ ਨੂੰ ਇਹਦੀ ਇੰਸ਼ੋਰੈਂਸ ਦਿੱਤੀ ਸੀ ਕਿ ਫ੍ਰੀ ਐਂਡ ਫੇਅਰ ਪੋਲ ਹੋਏਗਾ, ਹਰ ਆਦਮੀ ਨੂੰ ਪੂਰਨ ਹੱਕ ਹੋਏਗਾ ਆਪਣੀਆਂ ਪੰਚਾਇਤਾਂ ਨੂੰ ਰਿਪਰੈਜ਼ੈਂਟ ਕਰਨ ਦਾ। ਮੈਂ ਸਮਝਦਾ ਕਿ ਇਹ ਪੰਚਾਇਤਾਂ ਦੀਆਂ ਇਲੈਕਸ਼ਨਾਂ ਦੇ ਵਿੱਚ ਪੰਚਾਇਤਾਂ ਦਾ ਤੇ ਪਿੰਡ ਦਾ ਤਾਂ ਕੋਈ ਸੌਰਿਆ ਨਹੀਂ, ਇਹਨਾਂ ਦੇ ਐਮਐਲਏ ਦਾ ਜ਼ਰੂਰ ਸੌਰ ਗਿਆ। ਇਹਨਾਂ ਨੇ ਗੱਫੇ ਤਿੰਨ ਤਿੰਨ ਜਗ੍ਹਾ ਤੋਂ ਛਕੇ ਨੇ, ਕੋਈ ਪਿੰਡ ਨਹੀਂ ਸੁੱਕਾ ਛੱਡਿਆ ਇਹਨਾਂ ਦੇ ਪਿਓ ਦੇ ਪੁੱਤਰਾਂ ਨੇ। ਮੈਂ ਹੈਰਾਨ ਆ ਕਿਸ ਕਿਸਮ ਦੇ ਲੋਕ ਨੇ, ਕਿਸ ਕਿਸ ਕਿਸਮ ਦੀ ਜਮਾਤ ਹੈ ਤੇ ਕਿਸ ਕਿਸਮ ਦੀ ਸਰਕਾਰ।